ਚਲੋ ਅੱਜ ਇਸ ਮੁੱਦੇ ਤੇ ਗੱਲ ਕਰਦੇ ਹਾਂ। ਜ਼ਰਾ ਸੋਚੋ, ਜੇ ਭਾਰਤ ਦੇ ਦੋ ਗੁਆਂਢੀ ਪਾਕਿਸਤਾਨ ਅਤੇ ਬੰਗਲਾਦੇਸ਼ ਇੱਕ ਫੌਜੀ ਗੱਠਜੋੜ ਬਣਾ ਲੈਣ ਤਾਂ ਕੀ ਹੋਵੇਗਾ? ਇਹ ਇੱਕ ਇਹੋ ਜਿਹਾ ਕਦਮ ਹੋ ਸਕਦਾ ਹੈ ਜੋ ਦੱਖਣੀ ਏਸ਼ੀਆ ਦਾ ਪੂਰਾ ਸ਼ਕਤੀ ਸੰਤੁਲਨ ਹੀ ਬਦਲ ਕੇ ਰੱਖ ਦੇਵੇ।
ਤਾਂ ਸਿੱਧਾ ਸਵਾਲ ਇਹ ਬਣਦਾ ਹੈ ਕਿ ਕੀ ਭਾਰਤ ਲਈ ਇੱਕੋ ਸਮੇਂ ਦੋ ਮੋਰਚਿਆਂ ਤੇ ਲੜਨ ਦਾ ਖਤਰਾ ਸੱਚੀ ਵੱਧ ਗਿਆ ਹੈ? ਖਬਰਾਂ ਤਾਂ ਇਹ ਵੀ ਨੇ ਕਿ ਇੱਕ ਰੱਖਿਆ ਸਮਝੌਤੇ ਦਾ ਡਰਾਫਟ ਬਿਲਕੁਲ ਤਿਆਰ ਪਿਆ ਹੈ, ਬਸ ਦਸਤਖਤ ਹੋਣੇ ਬਾਕੀ ਨੇ। ਜੇ ਇਹ ਹੋ ਗਿਆ ਤਾਂ ਭਾਰਤ ਲਈ ਸੁਰੱਖਿਆ ਦੀਆਂ ਚੁਣੌਤੀਆਂ ਬਹੁਤ ਗੰਭੀਰ ਹੋ ਜਾਣਗੀਆਂ।
ਦੇਖੋ, ਇਸ ਗੱਠਜੋੜ ਦਾ ਸਭ ਤੋਂ ਵੱਡਾ ਖਤਰਾ ਇਹ ਹੈ, ਦੋ ਮੋਰਚਿਆਂ ਤੇ ਜੰਗ। ਭਾਰਤ ਪੱਛਮ ਵਿੱਚ ਪਾਕਿਸਤਾਨ ਨਾਲ ਤਾਂ ਪਹਿਲਾਂ ਹੀ ਨਜਿੱਠ ਰਿਹਾ ਹੈ, ਪਰ ਜੇ ਪੂਰਬ ਵਿੱਚ ਬੰਗਲਾਦੇਸ਼ ਵੀ ਇੱਕ ਖਤਰਾ ਬਣ ਗਿਆ ਤਾਂ ਇਸ ਦਾ ਮਤਲਬ ਹੋਵੇਗਾ ਕਿ ਭਾਰਤ ਨੂੰ ਆਪਣੀ ਫੌਜ ਤੇ ਆਪਣੇ ਸਾਧਨ ਦੋ ਪਾਸੇ ਵੰਡਣੇ ਪੈਣਗੇ, ਤੇ ਇਹ ਕਿਸੇ ਵੀ ਦੇਸ਼ ਦੀ ਰੱਖਿਆ ਸਮਰੱਥਾ ਨੂੰ ਕਮਜ਼ੋਰ ਕਰ ਸਕਦਾ ਹੈ। ਪਰ ਇੱਥੇ ਇੱਕ ਗੱਲ ਸਮਝਣੀ ਬਹੁਤ ਜ਼ਰੂਰੀ ਹੈ। ਉੱਨੀ ਸੌ ਇਕਹੱਤਰ, ਉਹ ਸਾਲ ਜਦੋਂ ਭਾਰਤ ਦੀ ਮਦਦ ਨਾਲ ਬੰਗਲਾਦੇਸ਼ ਦਾ ਜਨਮ ਹੋਇਆ ਸੀ। ਤਾਂ ਫਿਰ ਪੰਜਾਹ ਸਾਲਾਂ ਵਿੱਚ ਅਜਿਹਾ ਕੀ ਹੋ ਗਿਆ ਕਿ ਉਹੀ ਬੰਗਲਾਦੇਸ਼ ਅੱਜ ਪਾਕਿਸਤਾਨ ਨਾਲ ਹੱਥ ਮਿਲਾਉਣ ਬਾਰੇ ਸੋਚ ਰਿਹਾ ਹੈ?
ਸਾਲ ਦੋ ਹਜ਼ਾਰ ਚੌਵੀ ਵਿੱਚ ਸਭ ਕੁਝ ਉਲਟ-ਪੁਲਟ ਹੋ ਗਿਆ ਹੈ। ਬੰਗਲਾਦੇਸ਼ ਵਿੱਚ ਸੱਤਾ ਬਦਲੀ ਤੇ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਦੇਸ਼ ਛੱਡਣਾ ਪਿਆ, ਤੇ ਉਹਨਾਂ ਨੇ ਸ਼ਰਨ ਕਿੱਥੇ ਲਈ? ਭਾਰਤ ਵਿੱਚ। ਬਸ ਇਸੇ ਇੱਕ ਘਟਨਾ ਨੇ ਦੋਵਾਂ ਦੇਸ਼ਾਂ ਦੇ ਰਿਸ਼ਤਿਆਂ ਵਿੱਚ ਇੱਕ ਡੂੰਘੀ ਤਰੇੜ ਪਾ ਦਿੱਤੀ।
ਤਾਂ ਇਹ ਤਣਾਅ ਵਧਿਆ ਕਿਉਂ? ਦੇਖੋ, ਇਸ ਦੇ ਕਈ ਕਾਰਨ ਨੇ। ਪਹਿਲੀ ਗੱਲ, ਬੰਗਲਾਦੇਸ਼ ਸ਼ੇਖ ਹਸੀਨਾ ਨੂੰ ਵਾਪਸ ਮੰਗ ਰਿਹਾ ਹੈ ਤੇ ਭਾਰਤ ਇਸ ਲਈ ਤਿਆਰ ਨਹੀਂ ਹੈ। ਦੂਜਾ, ਉੱਥੋਂ ਦੇ ਨੌਜਵਾਨਾਂ ਵਿੱਚ ਗੁੱਸਾ ਹੈ ਕਿ ਭਾਰਤ ਨੇ ਇੰਨੇ ਸਾਲ ਹਸੀਨਾ ਸਰਕਾਰ ਦਾ ਸਾਥ ਦਿੱਤਾ। ਉੱਪਰੋਂ ਹਿੰਦੂ ਘੱਟ ਗਿਣਤੀ ਤੇ ਹਮਲਿਆਂ ਨੇ ਮਾਹੌਲ ਹੋਰ ਵੀ ਖਰਾਬ ਕਰ ਦਿੱਤਾ ਹੈ, ਤੇ ਇਸੇ ਸਭ ਕਾਰਨ ਬੰਗਲਾਦੇਸ਼ ਹੁਣ ਪਾਕਿਸਤਾਨ ਦੇ ਨੇੜੇ ਜਾ ਰਿਹਾ ਹੈ।
ਤੇ ਇਹ ਗੱਲ ਸਿਰਫ ਸਿਆਸੀ ਪੱਧਰ ਤੇ ਨਹੀਂ ਰਹੀ। ਜਦੋਂ ਉਸਮਾਨ ਹਾਦੀ ਵਰਗੇ ਲੋਕ ਖੁੱਲ੍ਹੇਆਮ ਗ੍ਰੇਟਰ ਬੰਗਲਾਦੇਸ਼ ਬਣਾਉਣ ਤੇ ਭਾਰਤ ਦਾ ਨਕਸ਼ਾ ਬਦਲਣ ਦੀਆਂ ਧਮਕੀਆਂ ਦਿੰਦੇ ਨੇ, ਤਾਂ ਇਹ ਗੱਲਾਂ ਆਮ ਲੋਕਾਂ ਦੇ ਮਨਾਂ ਵਿੱਚ ਵੀ ਜ਼ਹਿਰ ਘੋਲਦੀਆਂ ਨੇ ਤੇ ਹਾਲਾਤ ਹੋਰ ਵੀ ਵਿਗੜ ਜਾਂਦੇ ਨੇ। ਤਾਂ ਇਸੇ ਗੁੱਸੇ ਤੇ ਬਦਲਦੇ ਹਾਲਾਤਾਂ ਵਿੱਚ ਬੰਗਲਾਦੇਸ਼ ਨੂੰ ਇੱਕ ਨਵੇਂ ਸਾਥੀ ਦੀ ਲੋੜ ਮਹਿਸੂਸ ਹੋਈ, ਤੇ ਇੱਥੇ ਹੀ ਪਾਕਿਸਤਾਨ ਨਾਲ ਇਹ ਰੱਖਿਆ ਸੌਦਾ ਸਾਹਮਣੇ ਆਉਂਦਾ ਹੈ।
ਹੁਣ ਇਹ ਸੌਦਾ ਹੈ ਕੀ? ਇਸ ਦੀ ਸਭ ਤੋਂ ਖਤਰਨਾਕ ਸ਼ਰਤ ਹੈ ਆਪਸੀ ਰੱਖਿਆ ਸਮਝੌਤਾ। ਇਸ ਨੂੰ ਸਮਝਣ ਲਈ ਨਾਟੋ ਦੇ ਆਰਟੀਕਲ ਪੰਜ ਬਾਰੇ ਸੋਚੋ, ਯਾਨੀ ਕਿ ਜੇਕਰ ਬੰਗਲਾਦੇਸ਼ ਤੇ ਹਮਲਾ ਹੁੰਦਾ ਹੈ ਤਾਂ ਪਾਕਿਸਤਾਨ ਉਸ ਨੂੰ ਆਪਣੇ ਤੇ ਹਮਲਾ ਮੰਨੇਗਾ, ਤੇ ਜੇ ਪਾਕਿਸਤਾਨ ਤੇ ਹਮਲਾ ਹੁੰਦਾ ਹੈ ਤਾਂ ਬੰਗਲਾਦੇਸ਼ ਮਦਦ ਲਈ ਆਏਗਾ। ਸਿੱਧੇ ਸ਼ਬਦਾਂ ਵਿੱਚ, ਇੱਕ ਤੇ ਹਮਲਾ, ਸਾਰਿਆਂ ਤੇ ਹਮਲਾ।
ਪਰ ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ। ਇੱਕ ਸਵਾਲ ਹੋਰ ਵੀ ਹੈ, ਤੇ ਇਹ ਸਭ ਤੋਂ ਡਰਾਉਣਾ ਸਵਾਲ ਹੈ। ਕੀ ਇਸ ਸਮਝੌਤੇ ਵਿੱਚ ਪਰਮਾਣੂ ਹਥਿਆਰਾਂ ਦੀ ਸਾਂਝ ਵੀ ਹੋ ਸਕਦੀ ਹੈ? ਜੇ ਹਾਂ, ਤਾਂ ਇਹ ਪੂਰੇ ਖਿੱਤੇ ਲਈ ਗੇਮ ਚੇਂਜਰ ਸਾਬਤ ਹੋਵੇਗਾ। ਇਹ ਪਰਮਾਣੂ ਸਾਂਝ ਦਾ ਮਤਲਬ ਕੀ ਹੈ? ਇਸ ਨੂੰ ਇਸ ਤਰ੍ਹਾਂ ਸਮਝੋ ਜਿਵੇਂ ਅਮਰੀਕਾ ਆਪਣੇ ਪਰਮਾਣੂ ਹਥਿਆਰ ਯੂਰਪ ਵਿੱਚ ਆਪਣੇ ਨਾਟੋ ਸਾਥੀਆਂ ਦੇ ਦੇਸ਼ਾਂ ਵਿੱਚ ਤਾਇਨਾਤ ਕਰਦਾ ਹੈ।
ਜੇ ਪਾਕਿਸਤਾਨ ਨੇ ਵੀ ਅਜਿਹਾ ਹੀ ਕੀਤਾ ਤੇ ਆਪਣੇ ਪਰਮਾਣੂ ਹਥਿਆਰ ਬੰਗਲਾਦੇਸ਼ ਦੀ ਧਰਤੀ ਤੇ ਰੱਖ ਦਿੱਤੇ, ਤਾਂ ਜ਼ਰਾ ਸੋਚੋ ਭਾਰਤ ਦੀ ਪੂਰਬੀ ਸਰਹੱਦ ਤੇ ਕਿੰਨਾ ਵੱਡਾ ਖਤਰਾ ਪੈਦਾ ਹੋ ਜਾਵੇਗਾ।
ਇਹ ਗੱਲ ਯਾਦ ਰੱਖਣੀ ਬਹੁਤ ਜ਼ਰੂਰੀ ਹੈ, ਦੁਨੀਆ ਦੇ ਸਤਵੰਜਾ ਮੁਸਲਿਮ ਦੇਸ਼ਾਂ ਵਿੱਚੋਂ ਸਿਰਫ ਇੱਕ ਦੇਸ਼ ਕੋਲ ਪਰਮਾਣੂ ਤਾਕਤ ਹੈ ਤੇ ਉਹ ਹੈ ਪਾਕਿਸਤਾਨ। ਇਹੀ ਤਾਕਤ ਉਸ ਨੂੰ ਇਸਲਾਮਿਕ ਦੁਨੀਆ ਵਿੱਚ ਇੱਕ ਖਾਸ ਰੁਤਬਾ ਦਿੰਦੀ ਹੈ ਤੇ ਬੰਗਲਾਦੇਸ਼ ਵਰਗੇ ਦੇਸ਼ਾਂ ਲਈ, ਜੋ ਇੱਕ ਮਜ਼ਬੂਤ ਸਹਾਰਾ ਲੱਭ ਰਹੇ ਨੇ, ਪਾਕਿਸਤਾਨ ਇੱਕ ਬਹੁਤ ਹੀ ਤਾਕਤਵਰ ਸਾਥੀ ਨਜ਼ਰ ਆਉਂਦਾ ਹੈ।
ਤਾਂ ਫਿਰ ਇਸ ਪੂਰੀ ਸਥਿਤੀ ਵਿੱਚ ਭਾਰਤ ਕੀ ਕਰ ਸਕਦਾ ਹੈ? ਉਸ ਦੇ ਕੋਲ ਕਿਹੜੇ-ਕਿਹੜੇ ਰਸਤੇ ਬਚਦੇ ਨੇ? ਆਓ ਹੁਣ ਇਸ ਤੇ ਇੱਕ ਨਜ਼ਰ ਮਾਰੀਏ।
ਮੋਟੇ ਤੌਰ ਤੇ ਦੇਖੀਏ ਤਾਂ ਭਾਰਤ ਕੋਲ ਦੋ ਹੀ ਰਸਤੇ ਨੇ। ਪਹਿਲਾ, ਸਿੱਧੀ ਫੌਜੀ ਕਾਰਵਾਈ, ਪਰ ਇਸ ਦਾ ਮਤਲਬ ਹੋਵੇਗਾ ਇੱਕ ਵੱਡੀ ਜੰਗ, ਜਿਸ ਦਾ ਖਤਰਾ ਕੋਈ ਨਹੀਂ ਲੈਣਾ ਚਾਹੇਗਾ। ਇਸ ਲਈ ਇਹ ਵਿਕਲਪ ਬਹੁਤ ਹੀ ਮੁਸ਼ਕਿਲ ਲੱਗਦਾ ਹੈ। ਦੂਜਾ ਤੇ ਜ਼ਿਆਦਾ ਸੰਭਾਵਨਾ ਵਾਲਾ ਰਸਤਾ ਹੈ ਆਰਥਿਕ ਤੇ ਕੂਟਨੀਤਿਕ ਦਬਾਅ ਬਣਾਉਣਾ।
ਤੇ ਦਬਾਅ ਬਣਾਉਣ ਲਈ ਭਾਰਤ ਕੋਲ ਕਈ ਵੱਡੇ ਹਥਿਆਰ ਨੇ। ਪਹਿਲਾ, ਪਾਣੀ। ਗੰਗਾ ਨਦੀ ਦਾ ਕੰਟਰੋਲ ਭਾਰਤ ਕੋਲ ਹੈ, ਜਿਸ ਤੇ ਬੰਗਲਾਦੇਸ਼ ਦੀ ਖੇਤੀਬਾੜੀ ਬਹੁਤ ਜ਼ਿਆਦਾ ਨਿਰਭਰ ਹੈ। ਦੂਜਾ, ਵਪਾਰ। ਦੋਵਾਂ ਦੇਸ਼ਾਂ ਵਿੱਚ ਵੱਡਾ ਵਪਾਰ ਹੁੰਦਾ ਹੈ, ਜਿਸ ਨੂੰ ਭਾਰਤ ਰੋਕ ਸਕਦਾ ਹੈ। ਤੇ ਤੀਜਾ, ਬਿਜਲੀ। ਕਈ ਭਾਰਤੀ ਕੰਪਨੀਆਂ ਬੰਗਲਾਦੇਸ਼ ਨੂੰ ਬਿਜਲੀ ਦਿੰਦੀਆਂ ਨੇ। ਇਹਨਾਂ ਵਿੱਚੋਂ ਕੋਈ ਵੀ ਕਦਮ ਬੰਗਲਾਦੇਸ਼ ਦੀ ਆਰਥਿਕਤਾ ਨੂੰ ਬੁਰੀ ਤਰ੍ਹਾਂ ਹਿਲਾ ਸਕਦਾ ਹੈ।
ਪਰ ਇਸ ਮਸਲੇ ਨੂੰ ਸਿਰਫ ਪਾਕਿਸਤਾਨ ਬੰਗਲਾਦੇਸ਼ ਦੇ ਨਜ਼ਰੀਏ ਨਾਲ ਦੇਖਣਾ ਗਲਤੀ ਹੋਵੇਗੀ। ਆਪਾਂ ਨੂੰ ਵੱਡੀ ਤਸਵੀਰ ਦੇਖਣੀ ਪਵੇਗੀ। ਉੱਤਰ ਵਿੱਚ ਚੀਨ ਲਗਾਤਾਰ ਭਾਰਤ ਤੇ ਦਬਾਅ ਬਣਾ ਰਿਹਾ ਹੈ। ਹੁਣ ਜੇ ਪੱਛਮ ਵਿੱਚ ਪਾਕਿਸਤਾਨ ਤੇ ਪੂਰਬ ਵਿੱਚ ਬੰਗਲਾਦੇਸ਼ ਵੀ ਉਸ ਦੇ ਨਾਲ ਮਿਲ ਜਾਣ, ਤਾਂ ਇਹ ਇੱਕ ਤਰ੍ਹਾਂ ਦੀ ਰਣਨੀਤਿਕ ਘੇਰਾਬੰਦੀ ਬਣ ਜਾਂਦੀ ਹੈ, ਜਿਸ ਵਿੱਚ ਭਾਰਤ ਤਿੰਨ ਪਾਸਿਓਂ ਘਿਰ ਸਕਦਾ।
ਤੇ ਇੱਥੇ ਹੀ ਸਭ ਤੋਂ ਵੱਡਾ ਸਵਾਲ ਖੜ੍ਹਾ ਹੁੰਦਾ ਹੈ ਕਿ ਕੀ ਭਾਰਤ ਇਸ ਰਣਨੀਤਿਕ ਘੇਰਾਬੰਦੀ ਨੂੰ ਰੋਕ ਸਕਦਾ ਹੈ? ਕੀ ਉਹ ਕੂਟਨੀਤੀ ਨਾਲ ਇਸ ਖੇਡ ਨੂੰ ਪਲਟ ਸਕਦਾ ਹੈ, ਜਾਂ ਫਿਰ ਉਸ ਨੂੰ ਆਉਣ ਵਾਲੇ ਸਮੇਂ ਵਿੱਚ ਇੱਕ ਬਹੁਤ ਵੱਡੀ ਚੁਣੌਤੀ ਦਾ ਸਾਹਮਣਾ ਕਰਨਾ ਪਵੇਗਾ? ਪੂਰੇ ਦੱਖਣੀ ਏਸ਼ੀਆ ਦਾ ਭਵਿੱਖ ਸ਼ਾਇਦ ਇਸੇ ਸਵਾਲ ਦੇ ਜਵਾਬ ਵਿੱਚ ਲੁਕਿਆ ਹੋਇਆ ਹੈ।